ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਤਰੀਕ ਹੈਗੀ ਆ ਦਸ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਸੱਜਣੋ, ਦੋ ਟੌਪ ਦੇ ਨਗੀਨੇ ਨੇ ਸੱਜਣੋ ਤੇ ਬੂਰੀ ਝੋਟੀ ਲੈ ਕੇ ਆਏ ਤੁਹਾਡੇ ਵਾਸਤੇ। ਭਲੂਣ ਝੋਟੀ ਆ ਤੇ ਬਾਖੜ ਗੱਬਣ ਝੋਟੀ ਆ ਸੱਜਣੋ। ਸਾਢੇ ਤਿੰਨ ਮਹੀਨਿਆਂ ਦੀ ਗੱਬਣ, ਪੰਜ ਲੀਟਰ ਦੁੱਧ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਸੱਜਣੋ, ਬਿਲਕੁਲ ਛੋਟਾ ਸਿੰਗ, ਨੀਲੀ ਰਾਵੀ ਬੂਰੀ ਆ ਸੱਜਣੋ, ਦੇਖ ਸਕਦੇ ਹੋ। ਥਣ ਹਵਾਨੇ ਦੀ ਦੇਖ ਸਕਦੇ ਹੋ ਸੱਜਣੋ, ਥਣ ਹਵਾਨੇ ਦੀ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ ਸੱਜਣੋ, ਟੌਪ ਕੁਆਲਿਟੀ ਦੀ ਝੋਟੀ ਆ ਸੱਜਣੋ, ਦੇਖ ਸਕਦੇ ਹੋ। ਸਾਢੇ ਤਿੰਨ ਮਹੀਨਿਆਂ ਦੀ ਗੱਬਣ, ਪੰਜ ਲੀਟਰ ਦੁੱਧ, ਸੱਤ ਮਿਣ ਕੇ ਲਏ ਤੀ ਸੱਜਣੋ। ਤੇ ਤੁਹਾਨੂੰ ਪਤਾ ਬਾਖੜ ਗੱਬਣ ਓਪਰਾ ਕਰ ਜਾਂਦੀ ਆ, ਓਪਰਾ ਕਰ ਗਈ। ਪੰਜ ਲੀਟਰ ਦੁੱਧ ਆ ਸੱਜਣੋ। ਕੋਈ ਵੀ ਵੀਰ ਸੱਜਣ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ। ਇਹਦਾ ਤਾਜੀ ਦਾ ਭਲੂਣ ਦਾ ਰਿਕਾਰਡ ਰਿਹਾ ਬਾਰਾਂ ਲੀਟਰ ਦਾ ਸੱਜਣੋ ਤੇ ਚੰਗੀ ਝੋਟੀ ਆ, ਗਾਹਾਂ ਚੰਗੀ ਦੁੱਧ ਦੇਣਾ ਇਹਨੇ ਸੱਜਣੋ। ਤੇ ਇੱਕ ਤੋਹਫਾ ਨਾਲ ਦੇਵਾਂਗੇ, ਕੱਟੀ ਇਹਦੇ ਨਾਲ ਦੇਵਾਂਗੇ ਸੱਜਣੋ। ਮੋਹਰਾ ਨਸਲ ਦੀ ਕੱਟੀ ਆ, ਦੇਖ ਸਕਦੇ ਹੋ। ਕੱਟੀ ਦਾ ਥਣ ਹਵਾਨਾ ਦਿਖਾ ਦੇ। ਇਹ ਥਣ ਹਵਾਨੇ ਦੀ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ ਸੱਜਣੋ। ਕੱਟੀ ਮੋਹਰਾ ਨਸਲ ਚ ਆਉਂਦੀ ਆ ਕੱਟੀ, ਸੀਮਨ ਵਧੀਆ ਭਰਾਇਆ ਹੋਇਆ, ਆਪਣੇ ਰਿਸ਼ਤੇਦਾਰੀ ਚੋਂ ਝੋਟੀ ਆਈ ਹੋਈ ਆ ਸੱਜਣੋ। ਝੋਟੀ ਦਾ ਮਿਲਕ ਰਿਕਾਰਡ ਬਾਰਾਂ ਲੀਟਰ ਦਾ ਰਿਹਾ ਤਾਜੀ ਦਾ। ਆਪਾਂ ਕੱਟੀ ਨਾਲੇ ਦੇਵਾਂਗੇ, ਨਾਲ ਰੱਖਦੇ ਨਹੀਂ ਹੈਗੇ ਕੱਟੀ ਵੀ ਅੱਡ ਵੇਚਾਂਗੇ, ਉਹ ਕੰਮ ਨਹੀਂ ਹੈਗਾ ਆਪਣਾ, ਕਿਉਂਕਿ ਜੀ ਲਾ ਲੈਂਦੀ ਆ ਭਲੂਣ ਜਾ ਕੇ। ਤਾਂ ਤਾਜ਼ੀਆਂ ਤਾਂ ਚੱਲ ਮਿਲੇ ਪੈਂਦੀਆਂ ਨੇ ਤੇ ਇਹ ਜੀ ਲਾ ਲੈਂਦੀ ਆ, ਬਾਖੜ ਗੱਭਣ ਜੀ ਨਹੀਂ ਲਾਉਂਦੀ ਨਹੀਂ। ਤੇ ਹੁਣ ਪੰਜ ਲੀਟਰ ਦੁੱਧ ਚੋ ਕੇ ਲਿਜਾਵੇ, ਚੈੱਕ ਕਰਾ ਕੇ ਲਿਜਾਵੇ ਸਾਢੇ ਤਿੰਨ ਮਹੀਨਿਆਂ ਦੀ। ਇਹਦਾ ਮੁੱਲ ਬਾੜੀ ਆਪਾਂ ਕਰਦੇ ਹਾਂ ਨੱਬੇ ਹਜ਼ਾਰ, ਪਚਾਸੀ ਹਜ਼ਾਰ ਦੀ ਦੇ ਦਾਂਗੇ, ਪਚਾਸੀ ਸੌ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ ਆਪਣਾ YouTube channel ਦੇਖ ਕੇ ਆਊਗਾ। ਤੇ ਇੱਕ ਝੋਟੀ ਦਿਖਾਉਣੇ ਆ ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਆ ਸੱਜਣੋ, ਦੋ ਸਾਲ ਦੀ ਝੋਟੀ ਆ। ਲੈ ਦੇਖ ਸਕਦੇ ਹੋ ਸੱਜਣੋ, ਟੌਪ ਦੀ ਕੱਟੀ ਆ। ਲੈ ਪਿੱਠ ਪੁੜੇ ਦੀ ਚੰਗੀ ਆ ਸੱਜਣੋ, ਝੋਲੀ ਝੂਲੀ ਵੀ ਕੱਟੀ ਦੀ ਚੰਗੀ ਆ, ਦੇਖ ਸਕਦੇ ਹੋ। ਚਾਰ ਥਣ ਨੇ ਸੱਜਣੋ, ਥਣ ਹਵਾਨੇ ਦੀ ਸਾਫ ਆ, ਠੰਡੀ ਸੀਲ ਆ, ਬਾਕੀ ਦੇਖ ਸਕਦੇ ਹੋ ਸੱਜਣੋ। ਲੈ ਮਾਰੀ ਕੈਮਰਾ ਜੀ, ਲੈ ਦੇਖ ਸਕਦੇ ਹੋ ਸੱਜਣੋ, ਜਿਵੇਂ ਮਰਜ਼ੀ ਹੱਥ ਫੇਰੀ ਜਾਓ। ਲੈ ਥਣ ਹਵਾਨਾ ਦਿਖਾਈ, ਝੋਲੀ ਝੂਲੀ ਬਹੁਤ ਆ ਸੱਜਣੋ, ਦੇਖ ਸਕਦੇ ਹੋ। ਕੱਲਾ ਕੱਲਾ ਥਣ ਆ, ਵੱਖਰਾ ਵੱਖਰਾ। ਦੇ ਆਹ ਨਿਸ਼ਾਨੀਆਂ ਦਿਖਾ ਨੀਲੀ ਰਾਵੀ ਦੀਆਂ ਜੀ ਸਾਰੀਆਂ। ਆਹ ਸੂਲ ਤੇ ਵੀ ਨਿਸ਼ਾਨ ਆ, ਆ ਸਾਰਾ ਪੂੰਛ ਆ, ਸਾਰੇ ਦੇਖ ਸਕਦੇ ਹੋ ਸੱਜਣੋ। ਇੱਧਰ ਦਿਖਾ ਦੇ, ਲੈ ਦੇਖ ਸਕਦੇ ਹੋ ਸੱਜਣੋ, ਅੱਖਾਂ ਵੀ ਬਿੱਲੀਆਂ ਨੇ। ਲੈ ਸਿੰਗ ਵੀ ਮੋੜਨ ਲੱਗ ਗਈ ਸੱਜਣੋ, ਛੋਟਾ ਸਿੰਗ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਇਹਦਾ ਮੁੱਲ ਬਾੜੀ ਆਪਾਂ ਪੰਤਾਲੀ ਹਜ਼ਾਰ ਕਰਦੇ ਆ ਸੱਜਣੋ, ਇਹ ਚਾਲੀ ਦੀ ਦੇਵਾਂਗੇ, ਚਾਲੀ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਆਪਣਾ ਚੈਨਲ ਦੇਖ ਕੇ ਉਹ ਸੱਜਣ ਵੀਰ ਕੋਈ ਵੀ ਮਿੱਤਰ। ਤੇ ਆਪਣਾ ਪਿੰਡ ਝਨੇੜੀ ਆ ਜੀ ਸੱਜਣੋ, ਤੇ ਜ਼ਿਲ੍ਹਾ ਸੰਗਰੂਰ ਤੇ ਤਹਿਸੀਲ ਭਵਾਨੀਗੜ੍ਹ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।